ਤੁਸੀਂ ਹਾਜ਼ਮੇ ਦੀ ਗੱਲ ਕਰੀਏ ਕਿ ਜਿਹੜਾ ਹਾਜ਼ਮਾ ਗਾ ਉਹ ਪ੍ਰੋਪਰ ਤਰੀਕੇ ਨਾਲ ਹਾਜ਼ਮ ਨਹੀਂ ਕਰ ਪਾਉਂਦੇ ਸਰੀਰ ਤੇ ਉਹ ਫਿਰ ਬਿਮਾਰ ਹੋ ਜਾਂਦੇ ਨੇ। ਇਸ ਦਾ ਕੀ ਕਾਰਨ ਆ ਜਿਹੜਾ ਕਿ ਹਾਜ਼ਮਾ ਉਹ ਕਿਉਂ ਨਹੀਂ ਦਰੁਸਤ ਹੈਗਾ ਲੋਕਾਂ ਦਾ?
ਅੱਜ ਦੇਖੋ, ਸਾਡੀ ਫਿਟਨੈਸ ਇੰਡਸਟਰੀ ਜਿੱਦਾਂ ਜਿੱਦਾਂ ਗਰੋ ਕਰ ਰਹੀ ਹੈ, ਜਿੱਦਾਂ ਜਿੱਦਾਂ ਟੈਕਨੋਲੋਜੀ ਗਰੋ ਕਰ ਰਹੀ ਹੈ, ਉਸ ਤਰੀਕੇ ਨਾਲ ਰੋਜ਼ ਹੀ ਹੈਲਥ ਦੇ ਨਾਲ ਰਿਲੇਟ ਕੁਛ ਨਾ ਕੁਛ ਸਪਲੀਮੈਂਟਸ, ਕੁਛ ਨਾ ਕੁਛ ਚੀਜ਼ਾਂ ਆ ਰਹੀਆਂ ਨੇ ਜਿਹਨੂੰ ਲੋਕ ਕਮਰਸ਼ੀਅਲਾਈਜ਼ ਪ੍ਰਮੋਟ ਕਰਦੇ ਨੇ।
ਹੂੰ ਹੂੰ
ਅੱਜ ਇੰਨੇ ਜਿਮ ਔਰ ਇੰਨੀ ਫੈਸਿਲਿਟੀਜ਼ ਦੇ ਬਾਵਜੂਦ ਵੀ ਲੋਕ ਮੈਂਟਲੀ ਔਰ ਫਿਜ਼ੀਕਲੀ ਅਨਫਿਟ ਨੇ।
ਹੂੰ
ਉਹਦਾ ਮੇਨ ਕਾਰਨ ਇਹ ਹੈ ਕਿ ਜਦੋਂ ਵੀ ਅਸੀਂ ਕੋਈ ਐਕਸਰਸਾਈਜ਼ ਸ਼ੁਰੂ ਕਰਦੇ ਹਾਂ, ਜਿਮ ਕਰਦੇ ਹਾਂ, ਤਾਂ ਅਸੀਂ 6 ਮਹੀਨੇ, ਸਾਲ ਦਾ ਟਾਰਗੇਟ ਲੈ ਕੇ ਵਜ਼ਨ ਘਟਾਉਣਾ ਜਾਂ ਵਧਾਉਣਾ, ਅਸੀਂ ਉਸ ਨੂੰ ਟਾਰਗੇਟ ਲੈਂਦੇ ਹਾਂ।
ਹੂੰ
ਅਸੀਂ ਹਾਜ਼ਮੇ ਵੱਲ ਧਿਆਨ ਨਹੀਂ ਦਿੰਦੇ, ਕਿਉਂਕਿ ਜਦ ਤੱਕ ਸਾਡੀ ਜ਼ਿੰਦਗੀ ਹੈ ਅਸੀਂ ਉਸ ਨੂੰ ਖਾ ਕੇ ਹਾਜ਼ਮ ਤਾਂ ਸਾਰੀ ਜ਼ਿੰਦਗੀ ਕਰਨਾ ਹੈ।
ਬਿਲਕੁਲ।
ਅਸੀਂ ਹਾਜ਼ਮੇ ਵੱਲ ਧਿਆਨ ਨਹੀਂ ਦਿੰਦੇ, ਅਸੀਂ ਸਰੀਰ ਨੂੰ ਦੇਖਦੇ ਹਾਂ ਕਿ ਸਾਡਾ ਸਰੀਰ ਦਿਖਣ 'ਚ ਵਧੀਆ ਹੋਵੇ, ਭਾਵੇਂ ਸਾਡਾ ਹਾਜ਼ਮਾ ਖਰਾਬ ਹੋਵੇ, ਕੱਪੜੇ ਪਾਏ ਚੰਗੇ ਲੱਗਣ।
ਹੂੰ ਬਿਲਕੁਲ।
ਹੁਣ ਜਿੰਮਾਂ 'ਚ ਲਾ ਲਓ, ਫਿਟਨੈਸ ਸੈਂਟਰ 'ਚ ਲਾ ਲਓ, ਲੋਕ ਬਾਡੀ ਬਿਲਡ ਕਰਨ ਵੱਲ ਧਿਆਨ ਦਿੰਦੇ ਨੇ ਜਾਂ ਲੋਕ ਖੁਰਾਕ ਪਲਾਨ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਹੜਾ ਕੁਝ ਟਾਈਮ ਲਈ ਤਾਂ ਠੀਕ ਹੈ, ਲੇਕਿਨ ਜੇ ਤੁਸੀਂ ਹੋਲ ਲਾਈਫ ਫਿਟ ਰਹਿਣਾ ਚਾਹੁੰਦੇ ਹੋ ਤਾਂ ਚਾਹੇ ਤੁਸੀਂ ਜਿਮ ਜੁਆਇਨ ਕਰੋ, ਚਾਹੇ ਕਿਤੇ ਵੀ ਐਕਸਰਸਾਈਜ਼ ਕਰੋ, ਆਪਣੇ ਜਿਮ ਟ੍ਰੇਨਰਸ ਨੂੰ ਸਭ ਤੋਂ ਪਹਿਲਾਂ ਤੁਸੀਂ ਇਹ ਕਹੋ ਕਿ ਵੀ ਮੈਨੂੰ ਮੇਰਾ ਡਾਈਜੈਸਟਿਵ ਸਿਸਟਮ ਨੂੰ ਮਜ਼ਬੂਤ ਕਰੋ ਤਾਂ ਕਿ ਮੈਨੂੰ ਕੋਈ ਬਿਮਾਰੀ ਨਾ ਲੱਗੇ ਔਰ ਜੋ ਮੈਂ ਖਾਣਾ ਖਾਵਾਂ ਉਹ ਹਜਮ ਹੋਏ।
ਹੂੰ
ਔਰ ਉਸ ਤੋਂ ਬਾਅਦ ਜਾ ਕੇ ਜਦੋਂ ਤੁਹਾਡਾ ਡਾਈਜੈਸਟਿਵ ਸਿਸਟਮ ਪ੍ਰੋਪਰ ਕੰਮ ਕਰਦਾ, ਫਿਰ ਉਸ ਤੋਂ ਨੈਕਸਟ ਸਟੈਪ ਤੁਸੀਂ ਬਾਡੀ ਬਿਲਡਿੰਗ ਜਾਂ ਕੋਈ ਵੀ ਬਾਡੀ ਬਿਲਡ ਕਰਨ ਦੇ ਬਾਰੇ ਸੋਚ ਸਕਦੇ ਹੋ। ਡਾਇਰੈਕਟ ਤੁਸੀਂ ਜਾ ਕੇ ਅਗਰ ਬਾਡੀ ਬਿਲਡਿੰਗ ਦੇ ਵਿੱਚ ਜਾਂ ਬਾਡੀ ਬਿਲਡ ਕਰਨ ਦੇ ਚੱਕਰ ਵਿੱਚ ਤੁਸੀਂ ਆਪਣੇ ਡਾਈਜੈਸਟਿਵ ਸਿਸਟਮ ਨੂੰ ਇਗਨੋਰ ਕਰ ਰਹੇ ਹੋ, ਤਾਂ ਤੁਹਾਡਾ ਐਕਸਰਸਾਈਜ਼ ਕਰਨ ਦਾ ਕੋਈ ਜ਼ਿਆਦਾ ਫਾਇਦਾ ਨਹੀਂ ਹੋਏਗਾ, ਕਿਉਂਕਿ ਐਕਸਰਸਾਈਜ਼ ਕਰਨ ਦੇ ਬਾਵਜੂਦ ਵੀ ਤੁਹਾਨੂੰ ਪ੍ਰੋਬਲਮਸ ਹੋਣਗੀਆਂ, ਕਿਉਂਕਿ ਜਦ ਹਾਜ਼ਮਾ ਠੀਕ ਨਹੀਂ ਤਾਂ ਤੁਹਾਡਾ ਸਰੀਰ ਵੀ ਸਮਝੋ ਠੀਕ ਨਹੀਂ ਹੈਗਾ।
ਪਰ ਤੁਸੀਂ ਕਹਿ ਰਹੇ ਹੋ ਕਿ ਐਕਸਰਸਾਈਜ਼ ਕਰਨ ਦੇ ਨਾਲ ਪ੍ਰੋਬਲਮਸ ਆਉਣਗੀਆਂ। ਕਈ ਲੋਕ ਇਸ ਦਾ ਦੂਸਰੇ ਪਾਸੇ ਨੂੰ ਵੀ ਮਤਲਬ ਲਿਜਾ ਸਕਦੇ ਨੇ ਕਿ ਇਹ ਐਕਸਰਸਾਈਜ਼ ਤੋਂ ਖਣੀ ਰੋਕ ਰਹੇ ਨੇ। ਐਕਸਰਸਾਈਜ਼ ਕਿੰਨੀ ਕੁ ਜ਼ਰੂਰੀ ਆ ਸਰੀਰ ਦੇ ਲਈ?
ਦੇਖੋ, ਐਕਸਰਸਾਈਜ਼ ਤੋਂ ਰੋਕਣਾ ਮੇਰਾ ਮਕਸਦ ਇਹ ਨਹੀਂ ਹੈਗਾ। ਮੇਰਾ ਮਕਸਦ ਸਿਰਫ ਇਹ ਹੈ ਕਿ ਅੱਜ ਦੀ ਡੇਟ ਦੇ ਵਿੱਚ ਜਿੰਨੇ ਵੀ ਜਿਮਸ ਹੈਗੇ, ਫਿਟਨੈਸ ਸੈਂਟਰਸ ਹੈਗੇ ਨੇ, ਉਹ ਕਮਰਸ਼ੀਅਲਾਈਜ਼ ਹੋ ਗਏ।
ਹੂੰ
ਉਹਨਾਂ ਕੋਲ ਇੰਨਾ ਟਾਈਮ ਹੈ ਨਹੀਂ ਔਰ ਨਾ ਹੀ ਕਿਸੇ ਬੰਦੇ ਕੋਲ ਇੰਨਾ ਟਾਈਮ ਹੈ, ਕਿਉਂਕਿ ਗਾਈਡ ਹੀ ਇਸ ਤਰੀਕੇ ਨਾਲ ਕੀਤਾ ਜਾ ਰਿਹਾ। ਜੋ ਵੀ ਜਿਮ ਜੁਆਇਨ ਕਰਦਾ, ਐਕਸਰਸਾਈਜ਼ ਕਰਦਾ, ਉਹਦੇ ਕੋਲ ਸੋਚਦਾ ਕਿ ਮੈਂ 3 ਮਹੀਨੇ ਲਈ ਐਕਸਰਸਾਈਜ਼ ਕਰਨੀ ਹੈ, 6 ਲਈ ਕਰਨੀ ਹੈ, ਸਾਲ ਲਈ ਕਰਨੀ ਹੈ।
ਹੂੰ
ਤਾਂ ਉਹ 6 ਮਹੀਨੇ, ਸਾਲ ਦੇ ਟਾਰਗੇਟ ਨੂੰ ਲੈ ਕੇ ਐਕਸਰਸਾਈਜ਼ ਔਰ ਜਿਮ ਜੁਆਇਨ ਕਰਦੇ ਨੇ ਔਰ ਬਾਡੀ ਬਿਲਡਿੰਗ ਜਾਂ ਬਾਡੀ ਬਿਲਡ ਕਰਨ ਦੇ ਚੱਕਰ ਦੇ ਵਿੱਚ ਉਹ ਆਪਣੀ ਡਾਈਜੈਸਟਿਵ ਸਿਸਟਮ ਨੂੰ, ਉਹਦੀ ਐਕਸਰਸਾਈਜ਼ ਕਰਨਾ ਘੱਟ ਕਰ ਦਿੰਦੇ ਨੇ, ਛੱਡ ਦਿੰਦੇ ਨੇ, ਜਿਹਦੇ ਕਰਕੇ ਉਹ ਆਪਣੇ ਡੋਲੇ ਬਣਾਉਣੇ ਸ਼ੁਰੂ ਕਰ ਦਿੰਦੇ ਨੇ, ਛਾਤੀ ਬਣਾਉਣਾ ਸ਼ੁਰੂ ਕਰ ਦਿੰਦੇ ਨੇ, ਲੇਕਿਨ ਪੇਟ ਦੀ ਐਕਸਰਸਾਈਜ਼ ਨਹੀਂ ਕਰਦੇ ਉਹ।
ਬਿਲਕੁਲ।
ਪੇਟ ਦੀ ਐਕਸਰਸਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਪੇਟ ਦੀ ਐਕਸਰਸਾਈਜ਼ ਕਰੋਗੇ, ਉਸ ਤੋਂ ਬਾਅਦ ਤੁਸੀਂ ਆਪਣੀ ਬਾਡੀ ਵੀ ਬਿਲਡ ਕਰੋ, ਉਹਨੂੰ ਇੰਜੋਏ ਕਰੋਗੇ। ਜੇ ਤੁਸੀਂ ਅੱਜ ਐਕਸਰਸਾਈਜ਼ ਕਰ ਰਹੇ ਹੋ ਲੇਕਿਨ ਪੇਟ ਦੀ ਐਕਸਰਸਾਈਜ਼ ਨਹੀਂ ਕਰ ਰਹੇ, ਤੁਸੀਂ ਦੇਖਿਆ ਹੋਣਾ ਕਿ ਐਕਸਰਸਾਈਜ਼ ਕਰਨ ਵਾਲੇ ਕਈ ਬਾਡੀ ਬਿਲਡਰਸ ਜਾਂ ਕਈ ਅੱਛੇ ਬਾਡੀ ਬਿਲਡ ਕਰਨ ਵਾਲਿਆਂ ਨੂੰ ਵੀ ਗੈਸ ਦੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਰਹਿੰਦੀ ਹੈ।
ਹੂੰ।
ਉਹਨਾਂ